ਸਭ ਤੋਂ ਪਹਿਲਾਂ ਚੈਨਲ ਨੂੰ subscribe ਕਰ ਲਓ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼੍ਰੀ ਖਾਟੂ ਸ਼ਾਮ ਮੰਦਿਰ ਪਾਤੜਾਂ। ਸ਼੍ਰੀ ਹਾਰੇ ਕਾ ਸਹਾਰਾ ਬਾਬਾ ਸ਼ਾਮ ਹਮਾਰਾ। ਜੈਕਾਰਾ ਤੁਸੀਂ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ, ਹਾਰੇ ਕਾ ਸਹਾਰਾ ਬਾਬਾ ਸ਼ਾਮ ਹਮਾਰਾ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਸ਼੍ਰੀ ਖਾਟੂ ਸ਼ਾਮ ਮੰਦਿਰ ਪਾਤੜਾਂ। ਆਜੋ ਮੰਦਿਰ ਵੱਲ ਨੂੰ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਕ ਵਾਰੀ ਤੁਹਾਨੂੰ ਮੈਂ ਕੈਮਰਾ ਪਿੱਛੇ ਕਰਕੇ ਪੂਰੀ ਮੰਦਿਰ ਦਾ ਦ੍ਰਿਸ਼ ਦਿਖਾਊਂਗਾ। ਬਹੁਤ ਹੀ ਸੋਹਣਾ ਮੰਦਿਰ ਹੈ। ਜ਼ਰੂਰ ਇੱਕ ਵਾਰੀ ਆ ਕੇ ਸ਼੍ਰੀ ਖਾਟੂ ਸ਼ਾਮ ਮੰਦਿਰ ਪਾਤੜਾਂ ਆ ਕੇ ਜ਼ਰੂਰ ਦਰਸ਼ਨ ਕਰਨਾ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮੰਦਿਰ ਵਿੱਚ, ਤੁਹਾਨੂੰ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਾਉਂਦੇ ਹਾਂ। ਆਜੋ ਚੱਲਦੇ ਹਾਂ। ਦੇਖੋ ਬਹੁਤ ਸੋਹਣਾ ਸਜਾਇਆ ਹੋਇਆ ਮੰਦਿਰ ਹੈ। ਦੇਖੋ ਬਹੁਤ ਸੋਹਣਾ ਮੰਦਿਰ ਹੈ। ਬਜ਼ੁਰਗਾਂ ਲਈ ਕੁਰਸੀਆਂ ਲਗਾਈਆਂ ਹੋਈਆਂ ਨੇ। ਲਓ ਜੀ, ਸ਼੍ਰੀ ਗਣਪਤੀ ਮਹਾਰਾਜ ਜੀ ਦਾ ਮੰਦਿਰ ਹੈ, ਸ਼੍ਰੀ ਖਾਟੂ ਸ਼ਾਮ ਜੀ ਦਾ ਮੰਦਿਰ ਹੈ। ਦੇਖੋ ਪੰਡਿਤ ਜੀ ਬੈਠੇ ਨੇ, ਭਗਤਾਂ ਨੂੰ ਆਸ਼ੀਰਵਾਦ ਦੇ ਰਹੇ ਨੇ। ਜ਼ਰੂਰ ਤੁਸੀਂ ਆ ਕੇ ਇੱਕ ਵਾਰੀ ਖਾਟੂ ਸ਼ਾਮ ਜੀ ਦੇ ਦਰਸ਼ਨ ਜ਼ਰੂਰ ਕਰਨਾ। ਬਹੁਤ ਹੀ ਸੋਹਣਾ ਮੰਦਿਰ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਸਾਰੇ ਮੰਦਿਰ ਬਣੇ ਹੋਏ ਨੇ, ਤੁਹਾਨੂੰ ਸਾਰੇ ਦਿਖਾਵਾਂਗੇ, ਤੁਸੀਂ ਦੇਖਦੇ ਰਹਿਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, subscribe ਜ਼ਰੂਰ ਕਰ ਲਿਓ ਚੈਨਲ ਨੂੰ, ਤਾਂ ਜੋ ਐਦਾਂ ਦੀ ਵੀਡੀਓ ਮੈਂ ਤੁਹਾਡੇ ਰੂਬਰੂ ਕਰਦਾ ਰਵਾਂ। ਵੀਡੀਓ ਨੂੰ ਜ਼ਰੂਰ ਪੂਰਾ ਐਂਡ ਤੱਕ ਦੇਖਿਓ। ਬਹੁਤ ਹੀ ਵਧੀਆ ਮੰਦਿਰ ਹੈ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ। ਤੁਹਾਨੂੰ ਸਾਰਾ ਦਰਸ਼ਨ ਕਰਾਵਾਂਗੇ। subscribe ਜ਼ਰੂਰ ਕਰ ਲਓ ਚੈਨਲ ਨੂੰ। ਫੇਸਬੁੱਕ 'ਤੇ ਵੀ ਪੇਜ ਮੇਰਾ ਲੁੰਗਲਾਣੇ ਪਿੰਡਾਂ ਵਾਲੇ ਅਤੇ I D Facebook 'ਤੇ ਪਵਨ ਰਤਨ ਦੇ ਨਾਮ 'ਤੇ, ਜ਼ਰੂਰ ਪੇਜ ਨੂੰ ਫੋਲੋ ਕਰਿਓ। ਅਤੇ at the rate Pawan Ratan nine YouTube 'ਤੇ ਮੇਰਾ ਚੈਨਲ ਹੈ, ਜ਼ਰੂਰ subscribe ਕਰ ਲੈਣਾ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਨੂੰ ਪੂਰਾ ਦੇਖਣ ਲਈ। ਆਜੋ ਤੁਹਾਨੂੰ ਨੀਚੇ ਲੈ ਕੇ ਚੱਲਦੇ ਹਾਂ ਆਪਾਂ, ਜਿੱਥੇ ਸ਼੍ਰੀ ਖਾਟੂ ਸ਼ਾਮ ਜੀ ਦੇ ਕੀਰਤਨ ਕੀਤਾ ਜਾਂਦਾ ਹੈ, ਜਾਗਰਣ ਕੀਤੇ ਜਾਂਦੇ ਨੇ ਇਸ ਹਾਲ ਦੇ ਵਿੱਚ। ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਹਾਲ ਦੇ ਵਿੱਚ। ਦੇਖੋ ਇਹ ਹਾਲ ਹੈ, ਬਹੁਤ ਸੋਹਣਾ ਸਜਾਇਆ ਹੋਇਆ। ਇੱਥੇ ਸ਼੍ਰੀ ਖਾਟੂ ਸ਼ਾਮ ਜੀ ਦੇ ਕੋਈ ਪ੍ਰੋਗਰਾਮ, ਕੀਰਤਨ, ਜਾਗਰਣ ਹੋਵੇ ਇੱਥੇ ਕੀਤਾ ਜਾ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਪੇਜ ਜ਼ਰੂਰ ਫੋਲੋ ਕਰ ਲਿਓ।